ਤੁਹਾਨੂੰ ਮੱਛੀ ਕੋਲ ਉਹ ਬੜਾ ਸਿੱਧਾ ਜਿਹਾ ਜਿਸ ਉਹ ਅੱਗੇ ਉਹ ਥੋੜੇ ਥੱਲੇ ਕਟੇੜਾ ਲੱਤਾ ਬਾਗ ਠੀਕ ਨੇ ਕਿੱਲਾ ਫਿਰ ਤੇ ਰਿਹੋੜਗੇ ਇਹ ਜੀ ਮੰਗਾਆਂ ਰੱਖੀਆਂ ਨੇ ਜਿਵੇਂ ਕਿ ਸਵਾਰੇ ਦਿਹਾੜਿਆਂ ਵਿੱਚ ਸ਼ਰਾਬ ਦੇ ਠੇਕੇ ਹੋ ਗਏ ਮਾਸ ਦੀਆਂ ਦੁਕਾਨਾਂ ਹੋ ਗਈਆਂ ਤਮਾਕੂ ਦੀਆਂ ਦੁਕਾਨਾਂ ਹੋ ਗਈਆਂ ਜਾਂ ਜਿਹੜੇ ਵੀਰ ਟਰੈਕਟਰ ਢਾਲੀਆਂ ਲੈ ਕੇ ਆਉਂਦੇ ਆ ਜਿਹੜੇ ਹੁੱਲੜ ਬਾਜੀ ਕਰਦੇ ਹੋ ਕਿ ਆਏ ਦਿਨ ਐਕਸੀਡੈਂਟ ਹੁੰਦਾ ਜੀ ਆਪਾਂ ਦੇਖਦੇ ਰਹਿੰਦੇ ਰਹਾਂ ਅੜੋਂਾਂ ਤੇ ਉੱਚੀ ਉੱਚੀ ਸਪੀਕਰ ਲਾ ਕੇ ਐਦਾਂ ਦੇ ਜਿਹੜੇ ਥੋੜੇ ਜਿਹਾ ਗਲਤ ਕੰਮ ਕਰਦੇ ਉਹਨਾਂ ਨੂੰ ਬੇਨਤੀ ਆ ਨੌਜਵਾਨਾਂ ਨੂੰ ਵੀ ਪ੍ਰਸ਼ਾਸਨ ਨੂੰ ਵੀ ਅਸੀਂ ਕਿਹਾ ਵੀ ਉਹਨਾਂ ਨੂੰ ਰੋਕਿਆ ਜਾਵੇ ਤਾਂ ਜੋ ਕੋਈ ਐਜੀ ਘਟਨਾ ਨਾ ਵਾਪਰੇ ਮਰਨੇ ਤਾਂ ਸਾਡੀ ਆ ਸਿੱਖ ਪਰਿਵਾਰਾਂ ਚੋਂ ਬੱਚੇ ਨੇ ਇਸ ਕਰਕੇ ਸਾਨੂੰ ਦਰਦ ਆ ਇਸ ਚੀਜ਼ ਦਾ ਦੂਜਾ ਜੀ ਜਿਹੜੇ ਉੱਥੇ ਆਪਣੇ ਮਾ ਜਿਹੜੇ ਮੁਖੋਟੇ ਮੂੰਹ ਤੇ ਕਾਲੇ ਜੇ ਲਾ ਕੇ ਰੱਖਦੇ ਆ ਨਾ ਉਹਦੇ ਨਾਲ ਬੰਦੇ ਦੀ ਪਛਾਣ ਨਹੀਂ ਹੁੰਦੀ ਸ਼ਰਾਰਤੀਆਂ ਸਰ ਕੋਈ ਸ਼ਰਾਰਤ ਕਰ ਜਵੇ ਕੋਈ ਗਲਤ ਕੰਮ ਕਰ ਜਵੇ ਉਸ ਕਰਕੇ ਉਹਨੂੰ ਖਾਸ ਕਰ ਅਸੀਂ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਕਰੀ ਵੀ ਆ ਐਸਡੀਐਲ ਸਾਨੂੰ ਵੀ ਕਿਹਾ ਸਾਤੋਂ ਆਪ ਮੰਗ ਪੱਤਰ ਲੈ ਗਏ ਨੇ ਉਹ ਵੀ ਇਹ ਪੂਰਨ ਤੌਰ ਤੇ ਬੰਦ ਕੀਤੇ ਜਾਣ ਜੀ ਤਰੀਕ ਕਿਹੜੀ ਆ ਜੀ ਤਰੀਕ ਹੈ ਜੀ ਇਹ ਜੀ 20 21 ਤੇ ਆ 22 22 ਆ 22 23 24 ਤਰੀਕ ਆ ਜੀ 22 23 24 ਤਰੀਕਾ ਦਸੰਬਰ ਦਾ ਮਹੀਨਾ 2025 ਸੋ ਨਾਲ ਜਿਹੜੇ ਬੇਨਤੀ ਹੋਰ ਆ ਵੀ ਜਿਹੜੇ ਬੀਬੀਆਂ ਭੈਣਾਂ ਦਾ ਸਮਾਨ ਹੁੰਦਾ ਐ ਏਦਾਂ ਆਦਿਕ ਅਸੀਂ ਉਹ ਵੀ ਵਿੱਚ ਲਿਖਿਆ ਏ ਉਹ ਜਿਹੜੇ ਦੁਕਾਨਦਾਰ ਵੀਰ ਆ ਏਦਾਂ ਜਿਹੜੀਆਂ ਸਾਡੀਆਂ ਸਤਕਾਰਯੋਗ ਭੈਣਾਂ ਨੇ ਸੰਗਤ ਆਉਣੀ ਆ ਉਹ ਜਿਹੜੇ ਬਾਹਰ ਸਮਾਨ ਜਿਹੜਾ ਜਿਹੜਾ ਕੋਈ ਇਹੋ ਜਿਹਾ ਹੁੰਦਾ ਸਮਾਨ ਅੰਡਰਗਾਰਮੈਂਟ ਜਿਵੇਂ ਹੁੰਦੇ ਆ ਉਹ ਬਾਹਰ ਨਾ ਬਾਹਰ ਰੱਖ ਕੇ ਜਾਣ ਉਹਨਾਂ ਨੂੰ ਇਹ ਨਾ ਵੀ ਲੰਕਾਏ ਹੋਣ ਇਹ ਸਵਾ ਸ਼ੀਦੀ ਸਵਾਏ ਇਹ ਚੰਗਾ ਨਹੀਂ ਲੱਗਦਾ ਇਹ ਚੀਜ਼ ਦਾ ਵੀ ਅਸੀਂ ਐਸਡੀਐਮ ਸਾਹਿਬ ਨੂੰ ਬੇਨਤੀ ਕੀਤੀ ਆ ਵੀ ਉਹ ਬੰਦ ਹੋਣ ਜੀ ਬਾਈ ਇੱਕ ਝੂਲੇ ਤੋਂ ਲੈ ਕੇ ਗੱਲ ਕੀਤੀ ਹੈ ਬਾਰ ਬਾਰ ਕਿਉਂ ਕਹਿਣਾ ਪੈਂਦਾ ਝੂਲੇ ਕਿਉਂ ਲੱਗਦੇ ਜਿਹੜੇ ਹੁਣ ਰੋਪੜ ਵਿਖੇ ਨਾ ਬਹੁਤ ਸ਼ਰਮਨਾਕ ਘਟਨਾ ਹੈ ਜਿਹੜੇ ਰੋਪੜ ਸਵਾ ਦੇ ਦਿਹਾੜੇ ਤੇ ਝੂਲੇ ਲੱਗੇ ਆ ਪੱਠਾ ਸਾਹਿਬ ਗੁਰਦੁਆਰੇ ਸਭ ਲੱਗੇ ਆ ਉੱਥੋਂ ਵੀਡੀਓ ਅਸੀਂ ਦੇਖੀਆ ਸੋਸ਼ਲ ਮੀਡੀਆ ਤੇ ਉਹ ਝੂਲੇ ਵੀ ਅਸੀਂ ਐਸਡੀਐਮ ਸਾਨੂੰ ਕਿਹਾ ਵੀ ਪੂਰਨ ਤੌਰ ਤੇ ਬੰਦ ਹੋਣ ਇਹਦਾ ਪੂਰਨ ਹਾਲ ਹੋਣਾ ਚਾਹੀਦਾ ਇਹ ਨਹੀਂ ਵੀ ਹਰੇਕ ਸਾਲ ਅਸੀਂ ਮਨ ਬੀ ਆ ਬੰਦ ਕਰ ਦੋ ਜੀ ਠੇਕੇ ਖੁੱਲੇ ਆ ਜੀ ਆ ਖੁੱਲਾ ਜੀ ਆ ਹੁਲਣ ਬਾਜੀ ਆ ਜੀ ਇਹ ਹਰੇਕ ਸਾਲ ਸਾਨੂੰ ਨਾ ਕਹਿਣਾ ਪਵੇ ਉਹ ਅਸੀਂ ਵੀ ਪ੍ਰਚਾਰਕ ਆ ਜੀ ਸਾਨੂੰ ਵੀ ਆਪਣਾ ਸਾਰਾ ਕੁਝ ਛੱਡ ਕੇ ਆਉਣਾ ਪੈਂਦਾ ਕੀਰਤੀ ਸਿੰਘ ਆ ਸਾਰੇ ਇਹ ਹਾਂਜੀ ਠੇਕੇਦਾਰਾਂ ਨਾਲ ਮੀਟਿੰਗ ਨਹੀਂ ਹੋਈ ਥੋੜੀ ਜੀ ਨਹੀਂ ਠੇਕੇਦਾਰਾਂ ਨਾਲ ਮੀਟਿੰਗ ਨਹੀਂ ਹੋਈ ਪਰ ਅਸੀਂ ਰਾਬਤਾ ਬਣਾ ਰਹੇ ਹਾਂ ਉਹਨਾਂ ਨਾਲ ਵੀ ਅਸੀਂ ਸਭ ਤੋਂ ਪਹਿਲਾਂ ਰਾਬਤਾ ਬਣਾਇਆ ਪ੍ਰਸ਼ਾਸਨ ਨਾਲ ਇਹ ਸਾਡਾ ਫਰਜ਼ ਵੀ ਬਣਦਾ ਸੀ ਵੀ ਪ੍ਰਸ਼ਾਸਨ ਆਪਣੇ ਤੌਰ ਤੇ ਕਹੇ ਅਸੀਂ ਨਿੱਜੀ ਤੌਰ ਤੇ ਵੀ ਉਹ ਵੀਰਾਂ ਨੂੰ ਬੇਨਤੀ ਕਰਾਂਗੇ ਵੀ ਤੁਸੀਂ ਪੂਰਨ ਤੌਰ ਤੇ ਸ਼ੀਦੀ ਦਿਹਾੜੇ ਅੱਜ ਠੇਕੇ ਜਿਹੜੇ ਆ ਉਹ ਬੰਦ ਰੱਖੋ ਜੀ ਕਿਹੜੀ ਆ ਜੀ ਤਰੀਕ ਹੈ ਜੀ ਇਹਦੀ 20 21 ਤੇ ਆ 22 22 ਆ 22 23 24 ਤਰੀਕ ਆ ਜੀ 22 23 24 ਤਰੀਕ ਦਸੰਬਰ ਦਾ ਮਹੀਨਾ 2025 ਸੋ ਨਾਲ ਜਿਹੜੇ ਬੇਨਤੀ ਹੋਰ ਆ ਵੀ ਜਿਹੜੇ ਬੀਬੀਆਂ ਪਹਿਣਾ ਦਾ ਸਮਾਨ ਹੁੰਦਾ ਹੈ ਅਦਕ ਅਸੀਂ ਉਹ ਵੀ ਵਿੱਚ ਲਿਖਿਆ ਏ ਉਹ ਜਿਹੜੇ ਦੁਕਾਨਦਾਰ ਵੀਰ ਆ ਇਦਾਂ ਜਿਹੜੀਆਂ ਸਾਡੀਆਂ ਸਤਕਾਰਯੋਗ ਭੈਣਾਂ ਨੇ ਸੰਗਤ ਆਉਣੀ ਆ ਉਹ ਜਿਹੜੇ ਬਾਹਰ ਸਮਾਨ ਜਿਹੜਾ ਜਿਹੜਾ ਕੋਈ ਇਹੋ ਜਿਹਾ ਹੁੰਦਾ ਸਮਾਨ ਅੰਡਰਗਾਰਮੈਂਟ ਜਿਵੇਂ ਹੁੰਦੇ ਆ ਉਹ ਬਾਹਰ ਨਾ ਬਾਹਰ ਰੱਖ ਕੇ ਜਾਣ ਉਹਨਾਂ ਨੂੰ ਇਹ ਨਾ ਵੀ ਲੰਮਕਾਏ ਹੋਣ ਇਹ ਸਵਾ ਸ਼ੀਦੀ ਸਵਾਏ ਇਹ ਚੰਗਾ ਨਹੀਂ ਲੱਗਦਾ ਇਹ ਚੀਜ਼ ਦਾ ਵੀ ਅਸੀਂ ਐਸਡੀ ਸਰਬ ਨੂੰ ਬੇਨਤੀ ਕੀਤੀ ਆ ਇਹ ਬੰਦ ਹੋਣ ਜੀ ਬਾਈ ਝੂਲੇ ਤੋਂ ਲੈ ਕੇ ਗੱਲ ਕੀਤੀ ਹੈ ਬਾਰ ਬਾਰ ਕਿਉਂ ਕਹਿਣਾ ਪੈਂਦਾ ਝੂਲੇ ਕਿਉਂ ਲੱਗਦੇ ਜਿਹੜੇ ਹੁਣ ਰੋਪੜ ਵਿਖੇ ਨਾ ਬਹੁਤ ਸ਼ਰਮਨਾਕ ਘਟਨਾ ਹੈ ਜਿਹੜੇ ਰੋਪੜ ਸਭਾ ਦੇ ਵਿਹੜੇ ਤੇ ਝੂਲੇ ਲੱਗੇ ਆ ਪੱਠਾ ਸਾਹਿਬ ਗੁਰਦੁਆਰੇ ਸਭ ਲੱਗੇ ਆ ਉੱਥੋਂ ਵੀਡੀਓ ਅਸੀਂ ਦੇਖੀਆ ਸੋਸ਼ਲ ਮੀਡੀਆ ਤੇ ਉਹ ਝੂਲੇ ਵੀ ਅਸੀਂ ਐਸਡੀਐਮ ਸਾਨੂੰ ਕਿਹਾ ਵੀ ਪੂਰਨ ਤੌਰ ਤੇ ਬੰਦ ਹੋਣ ਜੀ ਇਹਦਾ ਪੂਰਨ ਹਾਲ ਹੋਣਾ ਚਾਹੀਦਾ ਇਹ ਨਹੀਂ ਵੀ ਹਰੇਕ ਸਾਲ ਅਸੀਂ ਮਨਰੰਡਾ ਹੰਦਈਏ ਵੀ ਆਹ ਬੰਦ ਕਰ ਦਿਓ ਜੀ ਠੇਕੇ ਖੁੱਲੇ ਆ ਜੀ ਆਹ ਖੁੱਲਾ ਜੀ ਆਹ ਹੁਲਣ ਬਾਜੀ ਆ ਜੀ ਇਹ ਹਰੇਕ ਸਾਲ ਸਾਨੂੰ ਸਾਨੂੰ ਵੀ ਆਪਣਾ ਸਾਰਾ ਕੁਝ ਛੱਡ ਕੇ ਆਉਣਾ ਪੈਂਦਾ ਏਰਤੀ ਸਿੰਘਾ ਸਾਰੇ ਇਹ ਹਾਂਜੀ ਠੇਕੇ ਨੂੰ ਲੈ ਕੇ ਉਹਨਾਂ ਦੇ ਠੇਕੇਦਾਰਾਂ ਨਾਲ ਮੀਟਿੰਗ ਨਹੀਂ ਹੋਈ ਥੋੜੀ ਜੀ ਨਹੀਂ ਠੇਕੇਦਾਰਾਂ ਨਾਲ ਮੀਟਿੰਗ ਨਹੀਂ ਹੋਈ ਪਰ ਇਹ ਰਾਬਤਾ ਬਣਾ ਰਹੇ ਹਾਂ ਉਹਨਾਂ ਨਾਲ ਵੀ ਅਸੀਂ ਸਭ ਤੋਂ ਪਹਿਲਾਂ ਰਾਬਤਾ ਬਣਾਇਆ ਪ੍ਰਸ਼ਾਸਨ ਨਾਲ ਇਹ ਸਾਡਾ ਫਰਜ਼ ਵੀ ਬਣਦਾ ਸੀ ਵੀ ਪ੍ਰਸ਼ਾਸਨ ਆਪਣੇ ਤੌਰ ਤੇ ਕਹੇ ਅਸੀਂ ਨਿੱਜੀ ਤੌਰ ਤੇ ਵੀ ਉਹ ਵੀਰਾਂ ਨੂੰ ਬੇਨਤੀ ਕਰਾਂਗੇ ਵੀ ਤੁਸੀਂ ਪੂਰਨ ਤੌਰ ਤੇ ਸਹੀਦੀ ਦਿਹਾੜੇ ਅੱਜ ਠੇਕੇ ਜਿਹੜੇ ਆ ਉਹ ਬੰਦ ਰੱਖੋ ਜੀ ਮੈਂ ਇਹੀ ਕਹਿਣਾ ਚਾਹੁੰਦਾ ਜੀ ਅੱਜ ਅਸੀਂ ਮੰਗ ਪੱਤਰ ਦਿੱਤਾ ਐਟੀਐਮ ਸਾਹਿਬ ਨੂੰ ਜਿਹੜਾ ਵੀ ਆਪਣੇ ਮੀਟ ਦੀਆਂ ਠੇਕੇ ਤੇ ਦੁਕ ਤੇ ਅਸੀਂ ਇਹਦੇ ਵਿੱਚ ਸੰਬੰਧ ਵਿੱਚ ਹੀ ਆਏ ਆ ਸਾਰੇ ਇਕੱਠੇ ਹੋ ਗਏ ਹੋਰ ਕੀ ਕਹਿਣਾ ਚਾਹਜੋ ਆਈ ਸੰਗਤ ਨੂੰ ਕੀ ਕਹਿਣਾ ਜਿਹੜੇ ਅਸੀਂ ਸੰਗਤ ਨੂੰ ਵੀ ਕਹਿਣਾ ਚਾਹੁੰਦੇ ਵੀ ਜਿਹੜੇ ਟਰੈਕਟਰਾਂ ਦੇ ਉੱਚ-ਉੱਚ ਟਰੈਕ ਲਾ ਕੇ ਆਉਂਦੇ ਨੇ ਕਈ-ਕਈ ਮੂਰੇ ਮਗਰਾੜਾ ਤੇ ਬੈਠ ਕੇ ਆਉਂਦੇ ਨੇ ਪਰ ਉਹ ਗਲਤ ਕੰਮ ਆ ਨਾ ਬੈਠਣ ਤੇ ਆਪਣੀ ਆਕੇ ਸੇਵਾ ਕਰਨ ਇੱਥੇ ਆਪਣਾ ਜੋ ਸਿੱਧੀ ਦਿਹਾੜੇ ਚੱਲਦੇ ਨੇ ਉਹ ਸੇਵਾ ਰੱਜ ਕੇ ਕਰਨਾ ਆਪਣੀ ਆਕੇ ਜਿਹੜੇ ਹੈ ਜੀ ਦੁਕਾਨਾਂ ਲਾਉਂਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ ਕਹਿੰਦੇ ਆ ਵੀ ਭਾਈ ਇਹ ਦੁਕਾਨਾਂ ਨਾ ਲੱਗਣ ਸਿੱਧੀ ਦਿਹਾੜਾ ਵਾ ਅਸੀਂ ਸ਼੍ਰੋਮਣੀ ਕਮੇਟੀ ਨੂੰ ਵੀ ਕਹਿੰਦੇ ਆ ਜ ਬੀ ਇਹ ਤੇ ਨੱਥ ਪਾਈ ਜਾਵੇ ਇਹ ਜਿਆ ਕੰਮ ਨਹੀਂ ਹੋਣਾ ਚਾਹੀਦਾ ਇੱਥੇ ਸਿੱਧੀ ਦਿਖਾੜੇ ਨੇ ਉਹਨਾਂ ਨੂੰ ਸੋਚਣਾ ਚਾਹੀਦਾ ਜਿਹੜਾ ਇਹ ਸੇ ਕੰਮ ਕਰ ਰਹੇ ਉਹਨਾਂ ਦਾ ਇਹ ਫਰਜ ਆ ਪਰ ਅਸੀਂ ਮੰਗ ਪੱਤਰ ਦਿੱਤਾ ਹੈ ਡੀਐਮ ਸਾਹਿਬ ਨੂੰ ਅਸੀਂ ਹਰੇਕ ਸਾਲ ਦਿੰਨੇ ਆ ਪਰ ਸਾਨੂੰ ਦੇਣਾ ਨਾ ਪਵੇ ਇੱਕ ਜ਼ਥੇਦਾਰ ਨੂੰ ਕਹਿਣਾ ਚਾਹੁੰਦੇ ਆ ਅਸੀਂ